ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਸੀਗਾ ਅੱਜ ਤੁਸੀਂ ਇੱਥੇ ਸੀਗੇ ਮੌਜੂਦ ਕਦੋਂ ਭਰੂਣ ਦੱਸਿਆ ਰਿਹਾ?
ਹਾਂਜੀ ਸਰ, ਮੈਂ ਆਪਣੇ ਅਹ, ਮੇਰਾ ਲਾਗੀ ਪਿੰਡ ਹੈ ਜੀ, ਗੋਨਿਆਣਾ ਖੁਰਦ ਪਿੰਡ ਹੈ ਜੀ, ਤੇ ਮੈਂ ਜਾ ਰਿਹਾ ਸੀਗਾ ਰਸਤੇ 'ਚ ਤੇ ਜਦੋਂ ਅਸੀਂ ਦੇਖਿਆ ਇੱਥੇ ਦੋ ਤਿੰਨ ਅਹ, ਬੁੜੀਆਂ ਖੜੀਆਂ ਹੋਈਆਂ ਸੀ, ਮਾਤਾ ਖੜੀਆਂ ਹੋਈਆਂ ਸੀਗੀਆਂ ਜੀ, ਤੇ ਉਹ ਕਹਿੰਦੇ ਵੀ ਇੱਥੇ ਕੁਝ ਪਿਆ ਹੋਇਆ। ਜਦੋਂ ਅਸੀਂ ਚੈੱਕ ਕੀਤਾ ਸਰ, ਅਹ, ਇੱਥੇ ਨਾ ਬੈਗ ਪਿਆ ਹੋਇਆ ਸੀਗਾ, ਇੱਕ ਝੋਲਾ ਜੀ। ਉਹ ਅਸੀਂ ਜਦੋਂ ਖੋਲ ਕੇ ਦੇਖਿਆ ਸੀ, ਪੰਜ ਛੇ ਮਹੀਨਿਆਂ ਦਾ ਸਰ ਬੱਚਾ ਸੀਗਾ ਜੀ, ਛੋਟਾ ਜਿਹਾ ਜੀ। ਉਹਨੂੰ ਪੈਕ ਕੀਤਾ ਹੋਇਆ ਸੀਗਾ ਲਿਫਾਫੇ ਦੇ ਵਿੱਚ ਸਰ, ਤੇ ਜਦੋਂ ਅਸੀਂ ਵੇਖਿਆ ਵੀ ਬੱਚਾ ਤਾਂ ਮਰਿਆ ਹੋਇਆ ਸੀਗਾ ਜੀ ਉਸ ਟਾਈਮ ਜੀ। ਮੌਕੇ ਤੇ ਹੀ ਅਸੀਂ ਸਰਪੰਚ ਸਾਹਿਬ, ਆਪਣੇ ਪਿੰਡ ਦੇ ਮੈਂਬਰ ਆ ਗਏ ਸੀ ਬਲਾਹੜ ਵਿੰਝੂ ਦੇ ਜੀ ਮੌਕੇ ਤੇ ਹੀ। ਤੇ ਇਹ ਘਟਨਾ ਸਰ ਇੱਕ ਦੋ ਵਜੇ ਦੀ ਸਰ ਇਹ ਘਟਨਾ ਜੀ, ਤੇ ਅ, ਮੈਂਬਰ ਆ ਗਏ ਸੀਗੇ ਤੇ ਅਸੀਂ ਪੁਲਿਸ ਨੂੰ ਵੀ ਅ, ਦੱਸਤਾ ਸੀਗਾ।
ਕਿੰਨੇ ਮਹੀਨੇ ਦਾ ਦੱਸ ਰਹੇ ਸੀ?
ਸਰ, ਪੰਜ ਛੇ ਮਹੀਨਿਆਂ ਦਾ ਬੱਚਾ ਸੀਗਾ ਜੀ। ਹਾਂਜੀ ਸਰ।
ਇੱਕ ਪਰਚੀ ਦੇ ਵਿੱਚ ਜ਼ਿਕਰ ਕਰ ਰਹੇ ਸੀ ਕਿ ਪਰਚੀ ਵਿੱਚ ਮਿਲ।
ਅ, ਸਰ, ਉਹ ਜਦੋਂ ਅਸੀਂ ਬੈਗ ਖੋਲ੍ਹਿਆ ਨਾ ਜੀ, ਅ, ਇੱਕ ਰੈੱਡ ਜਿਹੇ ਰੰਗ ਦੀ ਪਰਚੀ ਸੀਗੀ ਸਰ, ਉਹ ਉੱਤੇ ਲਿਖਿਆ ਹੋਇਆ ਸੀਗਾ ਬੇਬੀ ਰਾਮ ਬੈਡਸ ਰੈਸਟ, ਮਤਲਬ ਵੀ ਕੋਈ ਆਪਾਂ ਕੋਈ ਰੈਸਟ ਵਗੈਰਾ ਜਿਹੜੇ ਰੂਮ 'ਚ ਕਰਦੇ ਹੁੰਦੇ ਆ, ਉਹਦੀ ਪਰਚੀ ਪਈ ਹੋਈ ਸੀ ਸਰ। ਰੈੱਡ ਜੀ ਪਰਚੀ ਸੀਗੀ ਜੀ ਇੱਕ, ਪ੍ਰਾਈਜ਼ ਲਿਖਿਆ ਹੋਇਆ ਸੀ ਇੱਕ ਸੌ ਉਣੰਜਾ ਰੁਪਏ ਉਹ ਪਰਚੀ ਤੇ ਜੀ। ਮੌਕੇ ਤੇ ਅਸੀਂ ਸਰ ਪੁਲਿਸ ਵਾਲਿਆਂ ਨੂੰ ਸੱਦ ਲਿਆ ਸੀਗਾ ਜੀ, ਤੇ ਬਾਕੀ ਉਹਨਾਂ ਨੇ ਆਪਣੀ ਜੋ ਵੀ ਕਾਰਵਾਈ ਬਣਦੀ ਸੀ ਉਹ ਆਪਣੀ ਕਰ ਲਈ ਸੀਗੀ ਜੀ। ਹਾਂਜੀ ਸਰ।
ਕੀ ਨਾਮ ਹੈ ਤੁਹਾਡਾ?
ਮੇਰਾ ਜਗਸੀਰ ਸਿੰਘ।
ਕੀ ਗੱਲ ਹੋਈ ਸੀ ਜਿਹੜਾ ਭਰੂਣ ਦੱਸਿਆ ਜਾ ਰਿਹਾ, ਉਦੋਂ ਸੀਗੇ ਤੁਸੀਂ?
ਹਾਂ, ਸੀਗੇ ਜੀ।
ਕੀ ਗੱਲ ਹੋਈ ਸੀ ਤੇ ਕੌਣ ਲੈ ਗਿਆ ਜੀ?
ਇਹ ਸਹਾਰਾ ਕਲੱਬ ਵਾਲੇ ਜੀ। ਹਾਂ, ਪੁਲਿਸ ਵੀ ਸੀਗੀ ਮੌਕੇ ਤੇ ਜੀ।
ਕਿੰਨੇ ਕੁ ਵਜੇ ਦੀ ਗੱਲ ਹੈਗੀ?
ਇੱਕ ਦੋ ਵਜੇ ਦਾ ਟਾਈਮ।
ਇੱਕ ਦੋ ਵਜੇ ਦਾ ਟਾਈਮ ਸੀਗਾ ਜੀ।
ਕੀ ਉਹ ਪਤਾ ਚੱਲਿਆ ਵੀ ਕਿੱਥੋਂ ਕੌਣ ਰੱਖ ਗਿਆ ਇੱਥੇ ਜੀ?
ਨਹੀਂ ਜੀ, ਕੋਈ ਪਤਾ ਨਹੀਂ।
ਤੇ ਕੋਈ ਪਿੰਡ ਦੇ ਸਰਪੰਚ ਵਗੈਰਾ ਮੋਤਬਾਰ ਬੰਦੇ ਆਏ ਸੀ ਜੀ?
ਹਾਂ, ਪੰਚਾਇਤ ਮੈਂਬਰ ਸੀਗੇ ਜੀ।
ਮੇਰਾ ਨਾਮ ਸੰਦੀਪ ਸਿੰਘ ਆ ਸਰ, ਸਹਾਰਾ ਏਜੰਸੀ ਵਲੰਟੀਅਰ ਆ। ਔਰ ਸਾਡੇ ਪ੍ਰਧਾਨ ਸ਼੍ਰੀ ਵਿਜੇ ਗੋਇਲ ਜੀ ਨੂੰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੋਂ ਕਾਲ ਆਈ ਸੀ ਕਿ ਬਠਿੰਡਾ ਗੋਨਿਆਣੇ ਪਿੰਡ ਸੂਏ ਦੇ ਨੀਚੇ ਵਿੱਚ ਇੱਕ ਭਰੂਣ ਪਿਆ ਗਾ। ਮੈਂ ਮੌਕੇ ਤੇ ਆ ਕੇ ਦੇਖਿਆ ਜੋ ਕਿ ਭਰੂਣ ਉਹ ਥੈਲੇ ਦੇ ਵਿੱਚ ਪਿਆ ਸੀਗਾ, ਕੈਰੀ ਬੈਗ ਦੇ ਵਿੱਚ। ਉਹਦੇ ਆਸੇ-ਪਾਸੇ ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ। ਬਾਕੀ ਥਾਣਾ ਨਈਆਂ ਪੁਲਿਸ ਮੌਕੇ ਤੇ ਮੌਜੂਦ ਸੀ, ਉਹਨਾਂ ਦੀ ਮੌਜੂਦਗੀ ਵਿੱਚ ਭਰੂਣ ਨੂੰ ਸਿਵਲ ਹਸਪਤਾਲ ਲੈ ਕੇ ਆਏ ਆ ਸਰ। ਇਹ ਇਹ ਸਰ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂ ਕਿੰਨੇ ਕੁ ਦਿਨ ਦਾ ਸਰ ਜੀ।
ਕਿੰਨੇ ਕੁ ਦਿਨ ਦਾ ਲੱਗਦਾ ਹੈ?
ਇਹ ਲੜਕਾ ਹੈਗਾ ਸਰ ਜੀ ਇਹ।
ਲੜਕਾ ਕਿ ਲੜਕੀ? ਕੁਝ ਮਿਲਿਆ?
ਸਰ, ਆਸੇ ਪਾਸੋਂ ਸਾਰਾ ਕੁਝ ਮਿਲਿਆ ਪਰ ਉਹਦੇ ਕੋਲੋਂ ਕੁਝ ਨਹੀਂ ਮਿਲਿਆ ਜੀ।
ਤੁਹਾਨੂੰ ਇਤਲਾਹ ਕਿਹਨੇ ਦਿੱਤੀ ਸੀ?
ਸਾਨੂੰ ਲੋਕਾਂ ਨੇ ਦਿੱਤੀ ਸਰ ਇਤਲਾਹ ਜੀ।
ਤੇ ਲੋਕਾਂ ਨੇ ਕੁਝ ਉੱਥੇ ਦੇਖਿਆ ਉਹ ਕੁਝ ਕਿਸੇ ਨੇ?
ਆਸੇ ਪਾਸੇ ਅਸੀਂ ਵੀ ਕੁਝ ਕੁਝ ਨਹੀਂ ਮਿਲਿਆ ਸਰ। ਉਹਦੇ ਬੈਗ ਦੇ ਵਿੱਚ ਸੀ ਜੀ ਇੱਕ, ਉਹਦੇ ਨਾਲ ਪਰਚੀ ਜੀ ਪਈ ਸੀ, ਉਹਨਾਂ ਨੂੰ ਨਹੀਂ ਪਤਾ ਕਿੱਥੋਂ ਦੀ ਕਿੱਥੋਂ ਦੀ ਨਹੀਂ ਸਰ।
ਸੂਏ ਕੋਲੇ ਸੂਏ?
ਸੂਆ ਸੂਏ ਦੇ ਨੀਚੇ ਸਰ ਪੁਲ ਗੋਨਿਆਣਾ ਪਿੰਡ ਜੀ, ਸੂਏ ਦੇ ਨੀਚੇ ਬਾਜਾਖਾਨਾ ਰੋਡ ਪੈਂਦਾ ਜੀ, ਹਾਈਵੇ ਮੇਨ ਫਰੀਦਕੋਟ ਹਾਈਵੇ ਵੀ ਕਹਿੰਦੇ ਆ, ਉਹਦੇ ਨੀਚੇ ਮਿਲਿਆ ਸਰ।
ਕਿੱਥੇ ਹੀ ਪੈਂਦਾ ਹੈ?
ਬਾਕੀ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ ਕਿੰਨੇ ਕੁ ਦਿਨ ਦਾ ਹੈਗਾ, ਕਿੰਨੇ ਕੁ ਦਿਨ ਦਾ ਨਹੀਂ ਸਰ।
ਕੋਈ ਆਇਆ ਸੀ ਪੁਲਿਸ ਦਾ?
ਪੁਲਿਸ ਆ ਗਈ ਸੀ ਮੌਕੇ ਤੇ ਸਰ, ਨਹੀਂ ਹਲੇ ਜੀ।
ਮੇਰਾ ਨਾਮ ਹੈ ਜੀ doctor Harshit Goyal, medical officer, civil hospital Bathinda ਜੀ।
ਐਸਾ ਭਰੂਣ ਮਿਲੇ, ਕਿੰਨੇ ਟਾਈਮ ਦਾ ਲੱਗ ਰਿਹਾ ਔਰ ਕੀ ਹੁਣ ਤੱਕ ਵਿੱਚ ਹੋਇਆ?
ਸਰ, ਸਾਡੇ ਕੋਲੇ ਸਹਾਰਾ ਜਨਸੇਵਾ ਦੇ ਵਲੰਟੀਅਰ ਇੱਕ ਭਰੂਣਿਕ ਫੀਟਸ ਲੈ ਕੇ ਆਏ ਹੈ ਜੀ, ਜਿਹਦੀ ਮੌਤ ਹੋਈ ਚੁ- ਹੋ ਚੁੱਕੀ ਸੀਗੀ। ਉਹਨਾਂ ਦੇ ਦੱਸਣ ਮੁਤਾਬਕ ਇਹ ਉਹਨਾਂ ਨੂੰ ਗੋਨਿਆਣਾ ਸੂਏ ਥੱਲੋਂ ਇੱਕ ਬੈਗ ਦੇ ਵਿੱਚੋਂ ਮਿਲਿਆ ਹੈਗਾ। ਅਸੀਂ ਉਸ ਭਰੂਣ ਨੂੰ ਅਹ, ਅਹ, ਹਸਪਤਾਲ ਵਿੱਚ ਰੱਖ ਕੇ ਉਹਦਾ ਜਿਹੜਾ ਇਨਫੋਰਮੇਸ਼ਨ ਹੈ ਪੁਲਿਸ ਨੂੰ ਰੁਕਾ ਭੇਜ ਦੇਵਾਂਗੇ ਤੇ ਅਗਲੇਰੀ ਕਾਰਵਾਈ ਦੀ ਵੇਟ ਕਰਾਂਗੇ।
ਕਿੰਨੇ ਦਿਨਾਂ ਦਾ ਹੈ? ਕਿੰਨੇ ਦਿਨਾਂ?
ਸਰ, ਐਗਜ਼ੈਕਟ ਤਾਂ ਨਹੀਂ ਇਹ ਦੱਸਿਆ ਜਾ ਸਕਦਾ ਕਿਉਂਕਿ ਇਹ ਤਾਂ ਅਗਲੀ ਕਾਰਵਾਈ ਦੌਰਾਨ ਹੀ ਪਤਾ ਲੱਗੂਗਾ ਕਿ ਕਿੰਨੇ ਦਿਨਾਂ ਦਾ, ਪਰ ਦੇਖਣ 'ਚ ਲੱਗਦਾ ਕਿ ਉਹ ਨਵ ਜਨਮਿਆ ਭਰੂਣ ਹੀ ਲੱਗ ਰਿਹਾ ਜੀ।
ਲੜਕੇ ਕਿ ਲੜਕੀ?
ਦੇਖਣ ਮੁਤਾਬਕ ਇੱਕ ਵਾਰੀ ਲੜਕਾ ਲੱਗ ਰਿਹਾ।